ਪੁਲਾੜ ਦੀ ਦੁਨੀਆ ਰਹੱਸਾਂ ਦੇ ਨਾਲ ਭਰੀ ਹੋਈ ਹੈ ਅਤੇ ਦੁਨੀਆ ਭਰ ਦੀਆਂ ਪੁਲਾੜ ਏਜੰਸੀਆਂ ਇਹਨਾਂ ਰਹੱਸਿਆਂ ਨੂੰ ਸੁਲਝਾਉਣ ਤੇ ਲਗਾਤਾਰ ਕੰਮ ਕਰ ਰਹੀਆਂ ਨੇ। ਪਰ ਕੀ ਤੁਸੀਂ ਜਾਣਦੇ ਹੋ ਕਿ ਕਿਸ ਗ੍ਰਹਿ ਦੀ ਮਿੱਟੀ ਸਭ ਤੋਂ ਮਹਿੰਗੀ ਹੈ? ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਮਿੱਟੀ ਸਭ ਤੋਂ ਮਹਿੰਗੀ ਕਿੱਥੋਂ ਦੀ ਹੈ ਅਤੇ ਇਸ ਨੂੰ ਧਰਤੀ ਤੇ ਕੌਣ ਲਿਆ ਰਿਹਾ ਹੈ। ਨਾਸਾ ਸਮੇਤ ਕਈ ਦੇਸ਼ਾਂ ਦੀਆਂ ਪੁਲਾੜ ਏਜੰਸੀਆਂ ਵੱਖ-ਵੱਖ ਗ੍ਰਹਿਾਂ ਤੇ ਖੋਜ ਕਰ ਰਹੀਆਂ ਨੇ। ਇਸੇ ਕ੍ਰਮ ਦੇ ਵਿੱਚ ਨਾਸਾ ਦੇ ਪਰਸੀਵੀਅਰੈਂਸ ਰੋਵਰ ਨੇ ਮੰਗਲ ਗ੍ਰਹਿ ਤੇ ਮਿੱਟੀ ਦੇ ਬਹੁਤ ਸਾਰੇ ਨਮੂਨੇ ਇਕੱਠੇ ਕੀਤੇ ਨੇ। ਜਾਣਕਾਰੀ ਅਨੁਸਾਰ ਇਹ ਕੰਮ ਹਜੇ ਵੀ ਨਾਸਾ ਵੱਲੋਂ ਜਾਰੀ ਹੈ, ਪਰ ਇਹ ਧਰਤੀ ਤੇ ਕਿਵੇਂ ਆਉਣਗੇ, ਇਸ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈ। ਹੁਣ ਤੱਕ ਇੱਕੋ ਇੱਕ ਜਾਣਕਾਰੀ ਉਪਲਬਧ ਹੈ ਕਿ ਇੱਕ ਪੁਲਾੜ ਯਾਨ ਮੰਗਲ ਗ੍ਰਹਿ ਤੇ ਉਤਰੇਗਾ, ਪਰਸੀਵੀਅਰੈਂਸ ਤੋਂ ਨਮੂਨੇ ਇਕੱਠੇ ਕਰੇਗਾ ਅਤੇ ਫਿਰ ਉਹਨਾਂ ਨੂੰ ਮੰਗਲ ਗ੍ਰਹਿ ਦੇ ਪੰਧ ਵਿੱਚ ਦੂਜੇ ਪੁਲਾੜ ਯਾਨ ਨੂੰ ਪਹੁੰਚਾਏਗਾ। ਦੂਜੇ ਭਾਗ ਦੇ ਵਿੱਚ ਯੂਰੋਪੀਅਨ ਸਪੇਸ ਏਜੰਸੀ ਦਾ ਪੁਲਾੜ ਯਾਨ ਉਹਨਾਂ ਨਮੂਨਿਆਂ ਨੂੰ ਧਰਤੀ ਤੇ ਲਿਆਉਣ ਲਈ ਕੰਮ ਕਰੇਗਾ। ਜੇਕਰ ਮੰਗਲ ਗ੍ਰਹਿ ਤੋਂ ਮਿੱਟੀ ਧਰਤੀ ਤੇ ਆਉਂਦੀ ਹੈ ਤਾਂ ਇਹ ਦੁਨੀਆ ਦੀ ਸਭ ਤੋਂ ਮਹਿੰਗੀ ਵਸਤੂ ਅਤੇ ਮਿੱਟੀ ਹੋਵੇਗੀ। ਅਮਰੀਕੀ ਪੁਲਾੜ ਏਜੰਸੀ ਨਾਸਾ ਵੱਲੋਂ ਇਸ ਮਿੱਟੀ ਨੂੰ ਧਰਤੀ ਤੇ ਲਿਆਉਣ ਤੋਂ ਬਾਅਦ ਇਸ ਦੀ ਵਰਤੋਂ ਕਰਕੇ ਬਹੁਤ ਸਾਰੀਆਂ ਖੋਜਾਂ ਕੀਤੀਆਂ ਜਾਣਗੀਆਂ। ਜਾਣਕਾਰੀ ਅਨੁਸਾਰ ਇਸ ਮਿਸ਼ਨ ਦੇ ਵਿੱਚ ਮੰਗਲ ਗ੍ਰਹਿ ਤੋਂ ਦੋ ਪੌਂਡ ਯਾਨੀ ਲਗਭਗ ਇੱਕ ਕਿਲੋਗ੍ਰਾਮ ਮਿੱਟੀ ਧਰਤੀ ਤੇ ਆਵੇਗੀ। ਇਸ ਨਾਲ ਮੰਗਲ ਗ੍ਰਹਿ ਤੇ ਪ੍ਰਾਚੀਨ ਜੀਵਨ ਬਾਰੇ ਵੀ ਜਾਣਕਾਰੀ ਮਿਲੇਗੀ। ਹੁਣ ਸਵਾਲ ਇਹ ਹੈ ਕਿ ਇਸ ਮਿਸ਼ਨ ਤੇ ਕਿੰਨਾ ਖਰਚਾ ਆਵੇਗਾ। ਤੁਹਾਨੂੰ ਦੱਸ ਦਈਏ ਕਿ ਨਾਸਾ ਦੇ ਤਿੰਨ ਮਿਸ਼ਨਾਂ ਤੇ ਕੁੱਲ ਲਗਭਗ ਨੌਂ ਬਿਲੀਅਨ ਅਮਰੀਕੀ ਡਾਲਰ ਖਰਚ ਹੋਵੇਗਾ। ਸਰਲ ਸ਼ਬਦਾਂ ਦੇ ਵਿੱਚ ਤੁਸੀਂ ਇਸ ਨੂੰ ਇਸ ਤਰ੍ਹਾਂ ਸਮਝ ਸਕਦੇ ਹੋ ਕਿ ਮੰਗਲ ਗ੍ਰਹਿ ਤੋਂ ਦੋ ਪੌਂਡ ਮਿੱਟੀ ਲਿਆਉਣ ਲਈ ਦੋ ਪੌਂਡ ਸੋਨੇ ਦੀ ਕੀਮਤ ਤੋਂ ਲਗਭਗ ਦੋ ਲੱਖ ਗੁਣਾ ਖਰਚਾ ਆਵੇਗਾ। ਇੰਨਾ ਹੀ ਨਹੀਂ, ਜੇਕਰ ਮਿਸ਼ਨ ਦੇ ਸਫਲ ਹੋਣ ਤੋਂ ਬਾਅਦ ਇਹ ਮਿੱਟੀ ਧਰਤੀ ਤੇ ਆਉਂਦੀ ਹੈ ਤਾਂ ਇਹ ਵਿਗਿਆਨੀਆਂ ਲਈ ਇੱਕ ਵੱਡੀ ਪ੍ਰਾਪਤੀ ਹੋਵੇਗੀ। ਸੂਤਰਾਂ ਅਨੁਸਾਰ ਅਮਰੀਕੀ ਪੁਲਾੜ ਏਜੰਸੀ ਦਾ ਮਿੱਟੀ ਇਕੱਠੀ ਕਰਨ ਦਾ ਮਿਸ਼ਨ ਦੋ ਹਜ਼ਾਰ ਪੱਚੀ ਦੇ ਅੰਤ ਤੱਕ ਪੂਰਾ ਹੋ ਸਕਦਾ ਹੈ। ਹਾਲਾਂਕਿ ਇਸ ਨੂੰ ਧਰਤੀ ਤੇ ਲਿਆਉਣ ਦੇ ਮਿਸ਼ਨ ਦੇ ਵਿੱਚ ਹਜੇ ਵੀ ਬਹੁਤ ਸਮਾਂ ਲੱਗ ਸਕਦਾ ਹੈ।